ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਵਹਿੜਾਂ ਦਿਖਾਵਾਂਗੇ, ਤਿੰਨੇ ਬਾਜਬ ਜਿਹੇ ਰੇਟ ਦੀਆਂ। ਸੋ ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਤਿੰਨ ਨਗਾਂ ਬਾਰੇ ਵੀਰ ਤੋਂ ਇਨਫੋਰਮੇਸ਼ਨ ਲੈਣੇ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੋਨੂ ਆ ਵੀਰੇ, ਪਿੰਡ ਭੱਦਲਵੱਡ, ਜ਼ਿਲ੍ਹਾ ਬਰਨਾਲਾ।
ਪਿੰਡ ਭੱਦਲਵੱਡ, ਜ਼ਿਲ੍ਹਾ ਬਰਨਾਲਾ।
ਹਾਂਜੀ।
ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ 98726 70511।
98726
ਹਾਂਜੀ, 70511। ਦੂਜਾ ਨੰਬਰ ਵੀ ਲੈ ਲਓ, 90, ਹਾਂਜੀ, 90413 85412।
70 70511, 90400।
13 85412।
ਆਪਣਾ ਵਪਾਰ ਦਾ ਕੰਮ ਹੈ ਜੀ।
ਹਾਂ ਵੀਰੇ, ਵਪਾਰ ਦਾ ਕੰਮ।
ਠੀਕ ਹੈ, ਤਿੰਨ ਵਹਿੜਾਂ ਦਿਖਾਵਾਂਗੇ ਜੀ, ਤਿੰਨੇ ਸੂਈਆਂ ਵੀ ਆ।
ਤਿੰਨੇ ਸੂਈਆਂ ਨੇ ਵੀਰੇ, ਆਹ ਜੇ 5-6 ਦਿਨ ਦੀ ਸੂਈ ਵੀ ਆ।
ਇਹ ਆਪਣੇ ਘਰੇ ਸੂਈਆਂ, ਉਹ ਸੂਈਆਂ ਸੂਈਆਂ ਲੈ ਕੇ ਆਏ।
ਇਹ ਆਪਣੇ ਵੀਰੇ ਘਰੇ ਸੂਈਆਂ ਨੇ।
ਠੀਕ ਹੈ, ਤੇ ਪਹਿਲੇ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਹਾਂ, ਕਿਹੜਾ ਸੂਆ?
ਇਹ ਵੀਰੇ ਦੂਜਾ ਸੂਆ, 6 ਦੰਦ ਵੱਛੀ ਹੈਗੀ।
6 ਦੰਦ ਵੱਛੀ, ਬੱਚਾ ਕੀ ਹੈ ਮਗਰ?
ਬੱਚਾ ਬੱਚਾ ਆ ਗਿਆ ਵੀਰੇ।
ਠੀਕ ਹੈ, ਤੇ ਦੁੱਧ ਕਿੰਨਾ ਕੁ ਹੁਣ?
ਦੁੱਧ ਵੀਰੇ 11 ਕਿਲੋ ਤਿਆਰ ਆ, 10 ਕਹਿ ਕੇ ਦੇਵਾਂਗੇ।
10 ਕਿਲੋ ਨਿਬੜ ਜੀ ਦੋ ਟਾਈਮ ਦਾ।
ਚਵਾ ਕੇ ਦੇਵਾਂਗੇ ਤਿੰਨ ਟਾਈਮ।
ਚੋਣ ਚ ਇੱਕ ਨੰਬਰ ਆ।
ਇੱਕ ਟਾਈਮ ਵੀਰੇ 6 ਸਾਊ ਦੀ ਆਪਣੀ ਗਰੰਟੀ ਆ।
ਠੀਕ ਹੈ, ਰੇਟ ਕੀ ਰਹੂ ਇਹਦਾ?
ਰੇਟ ਵੀਰੇ ਕੁਛ ਕਰਾ ਲਓ, ਆਪਾਂ 40,000 ਦੀ ਦੇ ਦਾਂਗੇ ਇਹ।
ਛੋਟ ਛੱਪਾ ਹੋ ਜਾਊਗਾ ਵਿੱਚੋਂ।
ਸੂਟ ਆਪਾਂ ਮਾਨਤਾਨ ਕਰ ਦਾਂਗੇ।
ਤੋਰ ਦੀ ਬਾਹਰ ਨੂੰ। ਤੇ ਫਿਰ ਪਹਿਲੇ ਨੰਬਰ ਤੇ ਬੈਠ, ਦੂਜਾ ਸੂਆ ਸੂਈ ਸਵਾਈ ਆ, ਦਿਨ 5 4 10 ਦਾ ਵੀਰ ਸੂਈ ਨੂੰ ਹੋਇਆ। ਰੇਟ ਇਹਦਾ 40,000 ਰੁਪਏ, ਦੁੱਧ 10 ਲੀਟਰ ਨੈਟ ਜਮਾ ਕਹਿੰਦਾ ਚੋਣ ਵਾਲਾ ਹਾਜ਼ਰ ਆ। ਤੇ ਬਾਕੀ ਕੱਦ ਕਾਠ ਵਗੈਰਾ ਤੁਸੀਂ ਦੇਖ ਸਕਦੇ ਹੋ, ਹਵਾਨਾ ਵਗੈਰਾ ਸਾਫ ਸੁਥਰਾ, ਸੋਹਣਾ ਸਾਫ ਸੁਥਰਾ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ 12:30 1 ਦਾ ਐਸਟੀਮੇਟ ਹੈ।
ਬਾਕੀ ਵੀਰੇ ਸਵੇਰ ਦੀ ਚਵਾਈ ਆਪਣੇ 7 ਵਜੇ ਦੀ ਹੋਈ ਵੀ ਆ।
ਠੀਕ ਆ, ਬੋਲੇ ਸਾਫ ਆ ਬਿਲਕੁਲ।
ਬੜਾ ਸਾਫ ਆ ਵੀਰੇ ਬਿਲਕੁਲ।
ਠੀਕ ਆ, ਰੇਟ ਸਿਰਫ 40,000 ਰੁਪਏ, ਬਾਜਬ ਰੇਟ ਦੇ, ਦਰਮਿਆਨੇ ਰੇਟ ਦੇ ਅੱਜ ਗਾਵਾਂ ਦਿਖਾਉਂਦੇ ਪਿਆ ਤੁਹਾਨੂੰ ਆਪਾਂ। ਤੇ ਵੀਰੇ ਜਿਹੜੀ 2 ਨੰਬਰ ਤੇ ਆਪਾਂ ਕ੍ਰਾਸ ਬੈੜ ਦੇਖੀ ਜਾਂਦੇ ਆ ਇਹ।
ਹਾਂ ਵੀਰੇ, ਇਹ ਅੱਜ ਇਹਨੂੰ 10ਵਾਂ ਦਿਨ ਸੂਈ ਨੂੰ ਹੈਗਾ, ਮਗਰ ਵੱਛੀ ਆ ਇਹਦੇ।
ਠੀਕ ਹੈ, ਠੀਕ ਹੈ, ਤੇ ਦੁੱਧ ਕਿੰਨਾ ਹੈਗਾ?
ਦੁੱਧ ਵੀਰੇ ਥੱਲੇ 10 ਕਿਲੋ ਇਹਦੇ ਥੱਲੇ ਤਿਆਰ ਕਰਾਂਗੇ, ਦੁੱਧ 11 ਕਿਲੋ 10 ਕਹਿ ਕੇ ਦੇ ਦਾਂਗੇ ਆਪਾਂ।
5 ਕਿਲੋ ਟਾਈਮ ਦਾ ਚੋਣ ਦਾ ਨਿਬੜੂਗਾ।
ਹਾਂਜੀ, ਚਵਾ ਕੇ ਦੇਵਾਂਗੇ ਵੀਰੇ।
ਰੇਟ ਇਹਦਾ
ਰੇਟ ਇਹਦਾ ਵੀ ਵੀਰੇ 40, ਇਹਦੇ ਵੀ ਛੋਟ ਸੱਪਾ ਖੁੱਲਾ ਕਰ ਦਾਂਗੇ।
40,000 ਦੇ ਵਿੱਚੋਂ ਵੀ।
ਹਾਂਜੀ ਹਾਂਜੀ।
ਤੋਰ ਦਿਓ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਆਪਾਂ ਜਿਹੜੀ ਵਹਿੜ ਦੇਖਦੇ ਪਏ ਆ, ਦੂਜਾ ਸੂਆ ਸੂਈ ਵੀ ਆ, 10 ਦਿਨ ਮਾਲਕ ਦੱਸਦੇ ਆ ਕਿ ਸੂਈ ਨੂੰ ਆ। ਰੇਟ 40,000 ਦੇ ਵਿੱਚੋਂ ਮਾਨਤਾਨ ਹੋ ਜੂ। ਦੁੱਧ 10 ਕਿਲੋ ਚੋਣ ਦਾ ਇਹ ਥੱਲੇ ਨੈਟ ਦੱਸਦੇ ਆ ਹਾਜ਼ਰ ਆ। ਸੋ ਦੂਜੇ ਨੰਬਰ ਤੇ ਆ ਗਈ, ਦੂਜਾ ਸੂਆ ਸੂਈ ਵੀ, ਕ੍ਰਾਸ ਬੱਚਿਆਂ ਨੇ ਦਿਖਾਈ ਜਾਂਦੇ ਆ, ਬਾਜਬ ਰੇਟ ਦੇ ਦਰਮਿਆਨੇ ਜਿਹੇ ਰੇਟ ਦੀਆਂ ਵਹਿੜਾਂ ਤੁਹਾਨੂੰ ਦਿਖਾਉਂਦੇ ਅੱਜ ਆਪਾਂ। ਤੇ ਅੱਗੇ ਵੀਰੇ ਤੀਜੇ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆਪਾਂ।
ਇਹ ਵੀਰੇ 4 ਦੰਦ ਵੱਛੀ ਆ, ਇਹ ਕੱਲ ਹੀ ਸੂਈ ਆ ਵੀਰੇ।
ਠੀਕ ਹੈ,
ਤੇ ਇਹਦੇ ਮਗਰ ਬੱਚਾ ਬਈ।
ਠੀਕ ਹੈ, ਬੱਚਾ ਕੀ ਇਹਦੇ ਮਗਰ? ਬੱਚਾ ਤੇ ਜੇਰ ਜੂ ਡਨ।
ਹਾਂਜੀ, ਜੇ ਡਾਨਾ ਵੀਰੇ ਥੋੜੀ ਆਊਟ ਕਰਦੇ ਜਿਹੜਾ ਬਾਈ ਦਾ ਆਪਾਂ ਦੱਸ ਕੇ ਦੇਣੀ ਆ।
ਠੀਕ ਹੈ, ਹਲ ਟਿਕਾਉਣੀ ਪਊ ਇੱਕ ਦੋ ਦਿਨ।
ਟਿਕਾਉਣੀ ਪਊਗੀ ਇੱਕ ਦੋ ਦਿਨ ਜਾ ਕੇ, ਹੁਣ ਟਿਕੀ ਵੀ ਆ।
ਠੀਕ ਹੈ, ਦੁੱਧ ਕਿੰਨਾ ਸਟਾਰਟਿੰਗ ਕਰਿਆ ਨੇ?
ਦੁੱਧ ਵੀਰੇ ਜੇ ਬੌਲਾ ਹੀ ਹੈਗਾ, ਬੌਲਾ ਹੋਊਗਾ ਥੱਲੇ 9 ਕਿਲੋ।
ਠੀਕ ਹੈ, ਰੇਟ ਇਹਦਾ?
ਰੇਟ ਵੀਰੇ ਇਹਦਾ ਵੀ ਜੱਸਣੋਂ 40,000 ਹੀ ਆ।
ਤੋਰ ਦੀ ਬਾਹਰ ਨੂੰ। ਸੋ ਤੀਜੇ ਨੰਬਰ ਤੇ ਪਲੂਣ ਵੱਛੀ ਆ, ਦੂਜਾ ਸਾਫ ਦੀ ਸੂਈ ਵੇ ਕੱਲ ਦੀ, ਰੇਟ ਇਹਦਾ ਵੀ 40,000 ਆ। 8-9 ਕਿਲੋ ਸਟਾਰਟਿੰਗ ਇਹ ਨਹੀਂ ਕਰੀ ਆ ਹਨਾ।
ਹਾਂਜੀ ਹਾਂਜੀ, ਬੌਲੇ ਤੋਂ ਕਰੀ 8।
ਤੇ ਚੋਣ ਚਵਾ ਦੀ ਕਿਵੇਂ ਆ?
ਇੱਕ ਨੰਬਰ ਵੀਰੇ, ਪੋਲੀ ਤੇ ਰੂੰ ਵਰਗੀ ਚਵਾਈ ਆ।
ਠੀਕ ਆ, ਉਸ ਗੱਲੋਂ ਤਾਂ ਨਹੀਂ ਬੰਦਾ ਲਾਂਭਾ ਦਿੰਦਾ ਚੋਣ ਵਾਲੇ ਦਾ,
ਨਾ ਉਸ ਗੱਲੋਂ ਵੀਰੇ ਕੋਈ ਲਾਂਭਾ ਨਹੀਂ, ਜਿਹੜੀ ਗੱਲ ਆਪਾਂ ਪਹਿਲਾਂ ਦੱਸਤੀ।
ਥੋੜੀ ਜਿਹੀ ਬੜਾ ਟਿਕਾਉਣੀ ਪਊ ਇੱਕ ਅੱਧਾ ਦਿਨ ਹਨਾ।
ਥੋੜੇ ਟਿਕਾਉਣੇ ਪਊ ਇੱਕ ਦੋ ਦਿਨ ਵੀਰੇ।
ਸੋ ਵੀਰੋ ਤਿੰਨ ਵਹਿੜਾਂ ਦਿਖਾਤੀ ਆਪਾਂ 40-40 ਹਜ਼ਾਰ ਦੇ ਰੇਟ ਦੇ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਭੱਦਲਵੱਡ, ਜ਼ਿਲ੍ਹਾ ਬਰਨਾਲਾ, ਵਪਾਰ ਦਾ ਕੰਮ ਰੂਟੀਨ ਚ। ਤਿੰਨ ਵਹਿੜਾਂ 40-40 ਹਜ਼ਾਰ ਕੀਮਤ ਆ। ਬਾਕੀ ਮੌਕੇ ਤੇ ਮਾਨਤਾਨ ਵਗੈਰਾ ਹੋ ਜੂ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।